ਚੀਜ਼ਾਂ ਕੰਟਰੋਲ ਤੋਂ ਬਾਹਰ ਹੋ ਜਾਣ, ਉਦੋਂ ਤੁਸੀਂ ਆਓ। ਫਿਰ ਵੀ ਅਸੀਂ ਰਿਸਪੈਕਟ ਰੱਖਦੇ ਹਾਂ, ਅਸੀਂ ਕੋਈ ਐਸੇ ਨਾ ਡਿਸਰਿਸਪੈਕਟਫੁਲ ਵਰਡ ਬੋਲਿਆ ਹੈ, ਨਾ ਹੀ ਅੱਗੇ ਬੋਲਾਂਗੇ, because after all ਤੁਸੀਂ ਐਡਮਿਨਿਸਟ੍ਰੇਟਰ ਹੋ, ਅਸੀਂ ਸਾਰਿਆਂ ਨੇ ਤੁਹਾਡੇ ਅੰਡਰ ਹੀ ਰਹਿਣਾ, ਲਾਅ ਐਂਡ ਆਰਡਰ ਦੇ ਅੰਡਰ ਰਹਿਣਾ। ਬਟ ਇਸ ਜਗ੍ਹਾ ਤੇ ਜਿੱਥੇ ਤੁਸੀਂ ਪ੍ਰਸ਼ਾਸਨ ਔਰ ਸਾਰਾ ਸਰਕਾਰੀ ਤੰਤਰ, ਸਾਡੀ ਸਰਕਾਰ ਗਲਤ ਹੈ, ਤਾਂ ਅਸੀਂ ਗਲਤ ਕਵਾਂਗੇ। ਤੇ ਸਾਡੇ ਜ਼ਖਮਾਂ ਤੇ ਹੁਣ ਇਸ ਟਾਈਮ ਤੇ ਜਿਹੜੀ ਹੈ ਮੱਲਮ, ਮੈਨੂੰ ਨਹੀਂ ਲੱਗਦਾ ਕਿ ਸਾਡੇ ਮੱਲਮ ਲੱਗੇਗੀ, ਕਿਉਂਕਿ ਉਹ ਸਾਡੇ ਜ਼ਖਮ ਜਿਹੜੇ ਨੇ ਨਾ, ਉਹ ਨਾਸੂਰ ਬਣ ਚੁੱਕੇ ਨੇ ਹੁਣ। ਹੁਣ ਉਹ ਜ਼ਖਮ ਨਹੀਂ ਰਹੇ, ਉਹ ਨਾਸੂਰ ਬਣ ਗਏ ਨੇ। ਉਹ ਹੁਣ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਠੀਕ ਹੋਣਗੇ, ਹੋਣਗੇ ਵੀ ਕਿ ਨਹੀਂ ਹੋਣਗੇ। ਤਾਂ ਮਾਫ ਕਰਨਾ ਸਰ, ਤੁਸੀਂ ਚਾਹੇ ਇੱਕ ਅਕਿਊਜ਼ਡ ਫੜਿਆ, ਦੋ ਅਕਿਊਜ਼ਡ ਫੜਿਆ, ਤੁਹਾਡੀ ਨੌਲੇਜ ਸੇਕ ਮੈਂ ਦੱਸਦਾ ਕਿ ਜਿਹੜਾ ਮਾਸਟਰਮਾਈਂਡ ਹੈ ਇਸ ਚੀਜ਼ ਦੇ ਪਿੱਛੇ, ਜਿਹੜਾ ਐਕਚੁਅਲ ਜਿਹੜਾ ਆਪਰੇਸ਼ਨਸ ਦੇਖ ਰਿਹਾ ਹੈ, ਜਿਹਦਾ ਸਰਕਾਰ ਸਾਰਾ ਤੰਤਰ ਹੈ, ਜਿਹੜਾ ਸਾਰਾ ਜੋ ਵੀ ਜਿਹੜੀ ਵੀ ਸਰਕਾਰੀ ਸ਼ੈ ਜਾਂ ਜਿਸ ਵੀ ਕੋਈ ਵੱਡੀ ਸ਼ਖਸੀਅਤ ਦੇ ਨਾਲ ਰਲ ਕੇ ਉਹ ਕੰਮ ਕਰ ਰਿਹਾ ਹੈ, ਤਾਂ ਉਹ ਸਿਰਫ ਰਣਧੀਰ ਹੀ ਹੈ। ਤਾਂ ਇਸ ਕਰਕੇ ਮਾਫ ਕਰਨਾ, ਜਦ ਤੱਕ ਰਣਧੀਰ ਨਹੀਂ ਪਕੜਿਆ ਜਾਂਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵੀ ਮੈਂ ਤੁਹਾਡੀ ਗੱਲ ਨਹੀਂ ਮੰਨ ਸਕਦਾ। ਬਾਕੀ ਪੇਰੈਂਟਸ ਵੀ ਬੈਠੇ ਆ, ਮੈਂ ਉਹਨਾਂ ਨੂੰ ਵੀ ਪੁੱਛ ਲੈਣਾ। ਹਾਂਜੀ, ਦੇਖੋ ਜੀ, ਸਾਰੇ ਪੇਰੈਂਟਸ ਨੇ ਵੀ ਕਹਿਤਾ, ਮੈਂ ਬਹੁਤ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਇਹ ਨਾ ਸੋਚਿਓ, ਤੁਸੀਂ ਆਏ ਹੋ ਉਹਦੇ ਵਾਸਤੇ thanks, but ਸਾਡਾ ਜਿਹੜੀ, ਕਿਉਂਕਿ ਤੁਹਾਨੂੰ ਸ਼ਾਇਦ ਪਤਾ ਵੀ ਹੋਏਗਾ ਕਿ 3 ਤਰੀਕ ਨੂੰ ਉਹਦੀ ਡੇਟ ਹੈ, ਜਿਹੜੀ ਐਂਟੀਸਪੇਟਰੀ ਲਾਈ ਹੋਈ ਸੀ ਹਾਈ ਕੋਰਟ ਦੇ ਵਿੱਚ, 3 ਤਰੀਕ ਨੂੰ ਉਹਦੀ ਡੇਟ ਹੈ ਤੇ ਅੱਜ 30 ਤਰੀਕ ਹੋ ਗਈ, 31, 1, 2, 3 ਦਿਨ ਰਹਿ ਗਏ, ਜਿਹਦੇ ਚੋਂ ਕੱਲ, ਅੱਜ ਫਰਾਈਡੇ, ਸੈਟਰਡੇ ਸੰਡੇ ਚਲਾ ਗਿਆ, ਮੰਡੇ ਇੱਕ ਜਿਹੜਾ ਹੈ ਉਹ ਡੇ ਹੈ। ਤਾਂ ਹੁਣ ਤੁਸੀਂ ਇਹ ਦੱਸੋ, ਜੇ ਉਹ 3 ਤਰੀਕ ਨੂੰ ਬੇਲ ਲੈ ਗਿਆ ਤਾਂ ਤੁਹਾਡੇ ਆਸ਼ਵਾਸਨ ਦਾ ਮੈਂ ਦੱਸੋ ਕੀ ਕਰੂੰਗਾ? ਮੈਨੂੰ ਇਸ ਚੀਜ਼ ਦਾ ਜਵਾਬ ਦੇ ਦਿਓ। ਮੈਨੂੰ ਉਸ ਚੀਜ਼ ਦਾ ਆਨਸਰ ਕਰੋ ਕਿ ਜੇ 3 ਤਰੀਕ ਨੂੰ ਉਹ ਬੇਲ ਲੈ ਗਿਆ, ਫਿਰ ਤੁਸੀਂ ਮੈਨੂੰ ਕੀ ਆ ਕੇ ਕਹੋਗੇ? ਤੁਸੀਂ ਆਏ ਹੋ, ਤੁਸੀਂ ਸਾਨੂੰ ਵਿਸ਼ਵਾਸ ਦਿਵਾ ਰਹੇ ਹੋ, ਪਰ ਵਿਸ਼ਵਾਸ ਠੀਕ ਹੈ, ਟਾਈਮ ਸੀ। ਠੀਕ ਹੈ, ਇੱਕ ਮਿੰਟ, ਚੀਮਾ ਸਾਹਿਬ।